ਭਾਈ ਬੱਬੂ ਮਾਨ ਹੋਣਾ ਦਾ ਪਿਛਲੇ ਜਿਹੜੇ ਸ਼ੋਅ ਆ ਉਹ ਕਦੋਂ ਹੋਏ ਸੀਗੇ ਟੋਰਾਂਟੋ ਸ਼ਹਿਰ 'ਚ?
ਬਾਈ 2022 ਚ ਹੋਇਆ ਸੀ।
ਅੱਛਾ, ਕਿਵੇਂ ਰਹੇ ਸ਼ੋਅ ਉਹ?
ਮੈਂ ਉਹੀ ਦੱਸਣਾ ਚਾਹੁੰਦਾ, ਕਿਉਂਕਿ ਜਿਹੜਾ ਹੁਣ CAA centre ਹੈ, ਉਹ ਬੁੱਕ ਕੀਤਾ ਸੀ।
ਹਾਂ ਹਾਂ ਹਾਂ, ਆ ਕੈਨੇਡੀ ਵਾਲਾ।
ਕੈਨੇਡੀ ਵਾਲਾ।
ਜੀ ਜੀ।
ਉਹਦੀ ਕਪੈਸਿਟੀ ਜਿਹੜੀ ਹੈਗੀ ਸੀ ਉਹ ਸਾਰੀ 5000 ਦੀ ਸੀ।
ਓਕੇ।
ਲੋਕ ਬਾਹਰ 30 ਤੋਂ 40,000 ਬੰਦਾ ਆ ਗਿਆ ਸੀ।
ਅੱਛਾ।
ਉਹ ਸੀਸੇ ਭੰਨੇ ਸੀ, ਉਹਦੇ ਕਰਕੇ ਸ਼ੋਅ ਵਿੱਚ ਬੰਦ ਕਰਾਉਣਾ ਹੋ ਗਿਆ। ਹੁਣ ਤਾਂ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਵੀ ਜਿਹੜਾ ਹੁਣ ਸਕੋਸ਼ੀਆ ਸੈਂਟਰ ਕਰਾਇਆ, ਜਿਹੜਾ ਏਅਰ ਕੈਨੇਡਾ ਸੈਂਟਰ ਹੁੰਦਾ ਸੀ, ਉਹ ਤਾਂ ਦਰਸ਼ਕਾਂ ਦੀ ਸਿਫਾਰਸ਼ 'ਤੇ ਬੁੱਕ ਕੀਤਾ, ਕਿਉਂਕਿ ਉਹਦੇ ਵਿੱਚ 40 ਤੋਂ 50,000 ਦੀ ਜਿਹੜੀ ਕਪੈਸਿਟੀ ਹੈਗੀ ਹੈ, ਅਤੇ ਵੀ ਤਾਂ ਇਸ ਕਰਕੇ ਜਿਹੜਾ ਇੱਥੋਂ ਚੇਂਜ ਕਰਕੇ ਉਹ ਡਾਊਨਟਾਊਨ ਦੇ ਵਿੱਚ ਲੈ ਕੇ ਗਏ।
ਹੂੰ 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 ਜੀ। ਹੂੰ। ਕਪੈਸਿਟੀ ਹੈ। ਹੂੰ ਹੂੰ ਤੇ ਇੱਕ ਵਾਰੀ ਦਰਸ਼ਕਾਂ ਨੂੰ, ਜਿਹੜੇ ਦਰਸ਼ਕ ਇੱਥੇ ਉਹਨਾਂ ਨੇ ਪਿਛਲੀ ਵਾਰ ਖੱਪ ਪਾਈ, ਉਹਨਾਂ ਨੂੰ ਇੱਕ ਸੁਨੇਹਾ ਦੇ ਦਿਓ ਵਧੀਆ ਜਿਹਾ ਪਿਆਰ ਵਾਲਾ।
ਹੁਣ ਇਹੀ ਗੱਲ ਹੈ ਵੀ ਸਾਰੇ ਟਿਕਟਾਂ ਵੈਸੇ ਤਾਂ ਪਹਿਲਾਂ ਲੈ ਲਓ, ਕਿਉਂਕਿ ਕਈ ਵਾਰੀ ਕਾਊਂਟਰ 'ਤੇ ਟਿਕਟਾਂ ਨਹੀਂ ਮਿਲਦੀਆਂ, ਅਤੇ ਜੇ ਸੋਲਡ ਆਊਟ ਹੋ ਜੇ ਫਿਰ ਤਾਂ ਕਾਊਂਟਰ 'ਤੇ ਉਹਨਾਂ ਨੇ ਬੰਦ ਕਰਨਾ।
ਹਾਂ ਹਾਂ। ਹੂੰ
ਵੀ ਪਿਛਲੇ ਸਾਲ ਜਿਹੜੇ ਪਿਛਲਾ 2022 ਦਾ ਹੋਇਆ ਸੀ, ਉਹਦੇ ਵਾਂਗੂ ਸਾਰੇ ਲੋਕ ਪਹਿਲਾਂ ਟਿਕਟਾਂ ਆਪਣੀਆਂ ਲੈ ਲੈਣ ਅਤੇ ਉੱਥੇ ਜਾ ਕੇ ਪਿਆਰ ਨਾਲ ਇੰਜੋਏ।
ਜੀ। ਹੂੰ। ਤੇ ਸਾਰੇ ਪਿਆਰ ਨਾਲ ਆਉਣ। ਹਾਂ, ਕਿਆ ਬਾਤ।
Thank you.
Thank you ਜੀ। ਪਹੁੰਚੋ ਸਾਰੇ ਬਾਈ 9 ਅਗਸਤ ਦਿਨ ਸ਼ਨੀਵਾਰ ਤੇ ਸਕੋਸ਼ੀਆ ਅਰੀਨਾ ਪਹੁੰਚੋ ਸਾਰੇ।